ਕੈ ਡਾਲ ਕਰ ਗਿਆ ਇਹ? ਦੇਖੋ, ਇਹ ਤਾਂ ਪੰਜ ਕਰ ਗਿਆ, ਚਾਰ ਤੋਂ ਪੰਜ ਕਰ ਗਿਆ।
ਚਾਰ ਚਾਰ ਤੋਂ ਪੰਜ ਕਰ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਦੁਬਾਰਾ ਵੀਡੀਓ ਬਣਾ ਰਹੇ ਹਾਂਗੇ ਛਿੱਟੇ ਵਾਲੀ ਕਣਕ। ਛਿੱਟਾ ਦਿੱਤਾ ਦੀ ਬਾਈ ਨੇ ਚੌਦਾਂ ਕਿੱਲਿਆਂ ਦੇ ਵਿੱਚ। ਰਿਜ਼ਲਟ ਕੀ ਹੈ ਤੁਹਾਨੂੰ ਸਾਰਾ ਦਿਖਾਉਣੇ ਆ ਰਿਜ਼ਲਟ, ਤੇ ਬਾਈ ਨਾਲ ਗੱਲਬਾਤ ਕਰਾਂਗੇ। ਕਾਫੀ ਤੁਹਾਡੇ ਕਿਸਾਨ ਵੀਰਾਂ ਦੇ ਜਿਹੜੇ ਕੁਆਚਨ ਸੀਗੇ ਉਹ ਵੀ ਅੱਜ ਸਾਂਝੇ ਕਰਨੇ ਨੇ ਬਾਈ ਨਾਲ, ਤੇ ਬਾਈ ਆਪਣੇ ਨਾਲ ਹੈ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਭਰਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ। ਤੇ ਅੱਜ ਫਿਰ ਆਪਾਂ ਦੁਬਾਰਾ ਵੀਡੀਓ ਬਣਾ ਰਹੇ ਹਾਂ। ਜੇ ਰਿਜ਼ਲਟ ਦੀ ਗੱਲ ਕਰੀਏ ਤੇ ਕਿਸਾਨ ਵੀਰ ਨੂੰ ਰਿਜ਼ਲਟ ਬਾਰੇ ਦੱਸੋ ਵੀ ਕੀ ਰਿਜ਼ਲਟ ਰਿਹਾ ਹੁਣ ਤੱਕ ਦਾ।
ਠੀਕ ਹੈ ਜੀ। ਇਹਦਾ ਰਿਜ਼ਲਟ ਰਿਹਾ ਜੀ ਸੌ ਦਾ ਸੌ ਪਰਸੈਂਟ, ਬਾਕੀ ਤੁਸੀਂ ਦਿਖਾ ਸਕਦੇ ਹੋ ਕਣਕ ਤੇ।
ਠੀਕ ਹੈ। ਇਹ ਚੌਦਾਂ ਏਕੜ ਦੇ ਵਿੱਚ ਛਿੱਟਾ ਮਾਰਿਆ ਹੋਇਆ ਜੀ।
ਹਾਂ ਜੀ, ਚੌਦਾਂ ਏਕੜ ਦੇ ਵਿੱਚ ਛਿੱਟਾ ਇਹਦਾ ਵੱਜ ਗਿਆ।
ਠੀਕ ਹੈ,
ਤੇ ਥੋੜ੍ਹੀ ਜਿਹੀ ਆਪਾਂ ਸੁਪਰ ਸੀਡਰ ਵਾਲੀ ਵੀ ਬੀਜ ਕੇ ਦੇਖੀ ਐਤਕੀ, ਜਾਣੀ ਸੱਬੀ ਜੀਰੀ ਸੀ ਉਹ ਬੀਜੀ ਸਾਰੀ ਬਿਨਾਂ ਅੱਗ ਤੋਂ ਹੀ ਆ।
ਠੀਕ ਹੈ, ਠੀਕ ਹੈ। ਇਹ ਛਿੱਟਾ ਮਾਰ ਕੇ ਆਪਾਂ ਨੇ ਉੱਪਰ ਮਰਚਲ ਫੇਰਤਾ ਸੀਗਾ।
ਤੇ ਉੱਤੇ ਮਲਚਰ ਫੇਰਤਾ ਜੀ, ਫੇਰ ਪਾਣੀ ਲਾਤਾ।
ਠੀਕ ਹੈ, ਫਿਰ ਪਾਣੀ ਲਾਇਆ ਸੀਗਾ। ਇਹ ਇਹ ਵਿਧੀ ਨਾਲ ਕਣਕ ਬੀਜੀ ਵੀ ਹੈ।
ਹਾਂਜੀ,
ਇਹ ਕਿੰਨੇ ਦਿਨਾਂ ਦੀ ਹੋ ਗਈ ਜੀ?
ਇਹ ਅੱਜ ਲਗਭਗ ਪੰਜਾਹ ਤੋਂ ਇਕਵੰਜਾ ਦਿਨਾਂ ਦੀ ਹੋ ਗਈ।
ਠੀਕ ਹੈ, ਪੰਜਾਹ ਇਕਵੰਜਾ ਦਿਨਾਂ ਦੀ ਹੋ ਗਈ।
ਹਾਂ ਹਾਂਜੀ।
ਤੇ ਇਹਦਾ ਦੁਬਾਰਾ ਦੂਜਾ ਪਾਣੀ ਲੱਗ ਗਿਆ?
ਨਾ, ਉਹੀ ਪਾਣੀ ਹੈ ਜੀ ਕੇਰਾਂ ਜਿਹੜੀ ਤੇ ਹਰੀ ਕਰੀ ਹੈ ਜੀ, ਹਜੇ ਗਿੱਲੀ ਪਈ ਆ, ਦੇਖ ਪੂਰੀ, ਆ ਦੇਖ, ਆ ਦੇਖ
ਉਹੀ ਪਾਣੀ ਖੜਾ ਹਜੇ ਜਿਹੜੇ ਤੇ ਹਰੀ ਕੀਤੀ ਹੈ। ਅੱਛਾ, ਤੇ ਅੱਛਾ, ਇਹ ਪਰਾਲ ਨਮੀ ਨਹੀਂ ਖੋਂਦਾ।
ਨਾ, ਪਰਾਲ ਨਵੀਂ ਨਹੀਂ ਖਾਂਦਾ। ਬੂਝਾ ਦੇਖ ਲਓ, ਆ ਇੱਕ ਦਾਣਾ
ਹਾਂ,
ਦੇਖੋ,
ਠੀਕ ਹੈ,
ਇੱਕ ਛਿੱਟਾ।
ਇੱਕੋ ਹੀ ਦਾਣਾ ਇਹ।
ਹਾਂਜੀ, ਇੱਕੋ ਹੀ ਨਾ।
ਕੈ ਕੈ ਡਾਲ ਕਰ ਗਿਆ ਇਹ? ਦੇਖੋ, ਇਹ ਤਾਂ ਪੰਜ ਕਰ ਗਿਆ, ਚਾਰ ਤੋਂ ਪੰਜ ਕਰ ਗਿਆ।
ਚਾਰ ਚਾਰ ਤੋਂ ਪੰਜ ਕਰ ਗਿਆ ਜੀ। ਹੂੰ ਹੂੰ
ਠੀਕ ਹੈ। ਤੇ ਰੇਹ ਕਿੰਨਾ ਵਾਰ ਪੈ ਗਿਆ ਬਾਈ ਇਹ 'ਚ?
ਰੇਹ 'ਚ ਹਜੇ ਅੱਧੀ ਬੋਰੀ ਕੇਰਾਂ ਲੱਗੀ ਹੈ ਜੀ।
ਇੱਕ ਏਕੜ ਦੀ ਅੱਧਾ ਅੱਧਾ ਗੱਟਾ ਹੀ ਲੱਗਿਆ ਹਜੇ।
ਹਾਂਜੀ ਹਾਂ, ਪੱਚੀ ਕਿਲੋ ਹੀ ਲਾਉਣੇ ਲਾਉਣੀ ਰੇਹ ਅਸੀਂ ਇੰਨਾ ਕੁ ਆ ਰੋ ਇਹ ਮੇਰੇ ਹਿਸਾਬ ਨਾਲ ਇਹਨੂੰ ਵੱਧ ਤੋਂ ਵੱਧ ਜੇ ਬਾਹਲਾ ਵੀ ਲਾਉਣਾ ਵੀ ਹੋਵੇ ਦੋ ਬੋਰੀਆਂ ਲੱਗਣਗੀਆਂ।
ਅੱਛਾ, ਇਹ ਪੰਜਾਹ ਕਿਲੋ ਦਾ ਗੱਟਾ ਹਜੇ ਪੱਚੀ ਕਿਲੋ ਹੀ ਲੱਗਿਆ ਮਨ। ਕਿੰਨਾ ਕੁ ਰੇਹ ਲੱਗ ਜੂਗਾ ਲਾਸਟ ਤੱਕ? ਦੋ ਬੋਰੀਆਂ।
ਹਾਂ, ਵੈਸੇ ਤਾਂ ਘੱਟ ਹੀ ਲਾਵਾਂਗੇ, ਪਰ ਦੋ ਲਾ ਆਉਂਦੇ ਵਿੱਚ ਲੋਕ ਤੇ।
ਠੀਕ ਹੈ। ਹੂੰ। ਤੇ ਇੱਕ ਜਿਹੜਾ ਵੱਡਾ ਕਵਾਚਨ ਆਇਆ ਇਸ ਵਾਰ, ਉਹ ਆਇਆਗਾ ਚੂਹਿਆਂ ਦਾ।
ਹਾਂਜੀ
ਕਾਫੀ ਵੀਰ ਕਹਿੰਦੇ ਨੇ ਵੀ ਇਹਦੇ ਵਿੱਚੋਂ ਚੂਹਾ ਜਿਹੜਾ ਹਨਾ ਉਹ ਕਣਕ ਨੂੰ ਖਰਾਬ ਕਰ ਦੂਗਾ, ਪਰ ਇਹਦੇ ਬਾਰੇ ਜ਼ਰੂਰ ਦੱਸੋ ਵੀ ਚੂਹਾ ਕਿੰਨਾ ਕੁ ਆਇਆ ਖੇਤ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਦੇਖੋ ਵੀਰੇ, ਇੱਕ ਤਾਂ ਇਹਦੇ 'ਚ ਮੈਂ ਸੌ ਪਰਸੈਂਟ ਦੱਸਦਾ, ਇਹ 'ਚ ਚੂਹਾ ਤਾਂ ਜਮਾ ਹੀ ਨਹੀਂ ਆਉਂਦਾ।
ਹਾਂ, ਠੀਕ ਹੈ।
ਇੱਕ ਚੂਹਾ ਇੱਕ ਬੰਦਿਆਂ ਨੇ ਜਦੋਂ ਆਪਾਂ ਪਹਿਲਾਂ ਬਣਾਈ ਸੀ ਵੀਡੀਓ, ਉਦੋਂ ਲੋਕ ਬਹੁਤ ਵਿੱਚ ਮੈਂ ਦੇਖਿਆ ਕਮੈਂਟ ਲੋਕਾਂ ਦੇ, ਪਰ ਬਾਹਲਾ ਤਾਂ ਮੈਂ ਦੇਖਦਾ ਨਹੀਂ, ਆਪਾਂ ਇੰਨੀ ਗੌਰ ਘੱਟ ਕਰਦੇ ਹਾਂ।
ਹੂੰ। ਹਾਂ ਹਾਂ
ਅਤੇ ਉਹਨਾਂ ਨੇ ਵਾਹਵਾ ਕਰੀ ਸੀ ਵਿੱਚ ਤਾਂ ਸਰਦਾਰ ਬੰਦੇ ਨੇ ਪੱਗ ਦੀ ਲਾਜ ਵੀ ਦੇਖ ਕੇ ਨਹੀਂ ਰੱਖਦੇ ਵੀ ਕਿਵੇਂ ਕਮਾਚਣ ਕਰਨਾ।
ਹਾਂ
ਇਹਦੇ 'ਚ ਮੈਂ ਕੋਈ ਬੰਦੇ ਨੂੰ ਚੈਲੰਜ ਕਰਦਾ, ਕੋਈ ਵੀ ਬੰਦਾ ਆ ਕੇ ਇਹਦੇ 'ਚ ਜੇ ਸੁੰਡੀ ਭਾਲ ਦੇ।
ਅੱਛਾ।
ਹਾਂ, ਜਿਹੜੇ ਬੰਦੇ ਕਹਿੰਦੇ ਨਾ ਵੀ ਸੁੰਡੀ ਪੈ ਜਾਂਦੀ ਆ, ਤੂੰ ਦੇਖੀ ਸੁੰਡੀ।
ਹਾਂ, ਵੀ ਜਿਵੇਂ ਹੈਪੀ ਸੀਡਰ 'ਚ ਪੈਂਦੀ ਹੈ।
ਹਾਂ, ਹੈਪੀ ਸੀਡਰ 'ਚ ਵੀ ਪੈਂ- ਸੁਪਰ ਸੀਡਰ 'ਚ ਪੈਂਦੀ ਆ, ਸੋ ਉਹ ਕੰਮ ਨਹੀਂ ਪੈਂਦਾ, ਨਹੀਂ ਸੁੰਡੀ ਨਹੀਂ ਪਊ ਜੀ ਇਹਦੇ 'ਚ।
ਹਾਂ, ਵੀ ਉਹ ਕੰਮ ਨਹੀਂ ਇਹ 'ਚ ਵੀ ਸੁੰਡੀ ਦਾ ਪੈਂਦੀ ਨਹੀਂ ਇਹ 'ਚ। ਠੀਕ ਹੈ। ਵੀ ਦੋ ਕਵਚਨ ਨੇ ਬਾਈ, ਨਾ ਤਾਂ ਇਹਦੇ ਵਿੱਚ ਚੂਹਾ ਆਇਆ ਬਾਈ ਕਹਿੰਦਾ ਖੇਤ ਦੇ ਵਿੱਚ, ਤੇ ਨਾ ਹੀ ਬਾਈ ਇਹਦੇ ਵਿੱਚ ਸੁੰਡੀ ਆਈ ਹੈ।
ਤੇ ਹਾਂ ਜੀ, ਹੂੰ, ਹਾਂ ਜੀ।
ਠੀਕ ਹੈ।
ਚੂਹੇ ਦਾ ਤਾਂ ਤੁਹਾਨੂੰ ਮੈਂ ਇੱਕ ਕਾਰਨ ਦੱਸਦਾ ਵੀ, ਕਾਰਨ ਵੀ ਦੱਸਦਾ ਨਾ, ਜਿਵੇਂ ਚੂਹਾ ਗਾ ਜੀ, ਜਿਹੜਾ ਚੂਹਾ ਪੈਂਦਾ ਗਾ ਉਹ ਪੈਂਦਾ ਆਪਣਾ ਜਦੋਂ ਆਪਾਂ ਮਲਚਰ ਨਾਲ ਫੇਰਦੇ ਹਾਂ, ਉੱਤੇ ਬਣ ਜਾਂਦੀ ਹੈ ਸੱਤ ਜੀ, ਉਹਦੇ ਥੱਲੇ ਚੂਹਾ ਰਹਿਣ ਲੱਗ ਜਾਂਦਾ।
ਹੂੰ ਹੂੰ ਹਾਂ
ਇਹਦੇ ਨਾਲ ਜਦੋਂ ਤੁਸੀਂ ਪਾਣੀ ਲਾਤਾ, ਸਾਰੀ ਪਰਾਲੀ ਥੱਲੇ ਲੱਗ ਜਾਣੀ ਆ।
ਹਾਂ, ਠੀਕ ਹੈ।
ਥੱਲੇ ਲੱਗ ਕੇ ਇਹਦੀ ਸਮੈਲ ਹੀ ਇਹੋ ਜਿਹੀ ਆਉਂਦੀ ਆ, ਨਾ ਤਾਂ ਇਹਨੂੰ ਛੇਤੀ, ਜਿਵੇਂ ਹੁਣ ਰੋਜ਼ ਤੂੰ ਬਗੈਰ ਤੁਰੇ ਫਿਰਦੇ ਦੇਖ ਲਓ, ਕਿਤੇ ਵੀ ਮੂੰਹ ਨਹੀਂ ਲਾਉਂਦੇ ਇਹਨੂੰ, ਡੰਗਰ ਨਹੀਂ ਮੂੰਹ ਲਾਉਂਦਾ, ਆਉਂਦਾ ਹੀ ਨਹੀਂ ਨੇੜੇ, ਇਹਦੇ 'ਚ ਸਮੈਲ ਹੀ ਇੰਨੀ ਮਾਰਦੀ ਆ।
ਹਾਂ ਹਾਂ, ਠੀਕ ਹੈ। ਅੱਛਾ, ਲੋਹਾ ਘਾਟ ਕਿੰਨੀ ਕੁ ਪੈਂਦੀ ਹੈ ਇਹਦੇ ਵਿੱਚ, ਖੇਤ ਦੇ ਵਿੱਚ ਲੋਹਾ ਘਾਟ ਦੀ ਕਮੀ ਆਉਂਦੀ ਹੈ ਕੋਈ?
ਨਾ ਕੋਈ ਕਮੀ ਨਹੀਂ ਆਉਂਦੀ ਇਹਦੇ 'ਚ, ਨਾ ਲੋਹਾ ਘਾਟ ਦੀ ਨਾ ਜਿੰਕ ਦੀ। ਪਰਾਲੀ ਵੀ ਇੰਨੀ ਆ, ਦੇਖ ਲਓ ਤੁਸੀਂ ਕਿੱਡੀ ਕਿੱਡੀ ਪਰਾਲੀ ਪਈ ਆ, ਦੇਖੋ ਆਹ ਦੇ, ਇਹ ਸਾਰਾ ਕੁਛ ਆ, ਦੇਖ ਲੈ ਆਹ ਪਈ ਆ ਏਡੀ ਏਡੀ।
ਅੱਛਾ, ਵੀ ਇਹ ਸਾਰਾ ਕੁਝ ਹੀ ਪੂਰਾ ਕਰ ਦੂ, ਇਹਦੇ ਵਿੱਚ ਹੀ ਹੈ ਸਾਰਾ ਕੁਝ। ਇਹ 'ਚ ਲੋਹਾ ਘਾਟ ਵੀ ਆ ਗਿਆ, ਸਲਫਰ ਵੀ ਆ ਗਿਆ, ਠੀਕ ਹੈ ਜੀ, ਯੂਰੀਆ ਵੀ ਆ ਗਿਆ, ਡੀ ਏ ਪੀ, ਸਾਰਾ ਕੁਝ ਹੀ ਹੈ ਇਹ 'ਚ।
ਹਾਂ, ਹੂੰ, ਤੇ ਸਾਰਾ ਕੁਛ ਆ ਗਿਆ ਜੀ ਇਹਦੇ 'ਚ।
ਹੂੰ ਤੇ ਹੋਰ ਕੀ ਖਾਸ ਗੱਲਾਂ ਜਿਹੜੀਆਂ ਸਾਡੇ ਕਿਸਾਨ ਭਰਾਵਾਂ ਨੂੰ ਕਹਿਣੀਆਂ ਚਾਹੋਗੇ?
ਹੂੰ, ਖਾਸ ਗੱਲਾਂ ਤਾਂ ਜੀ ਇੱਕ ਤਾਂ ਜਿਹੜਾ ਅੱਜ ਕੱਲ੍ਹ ਸੁੰਡੀ ਦਾ ਚੱਲਦਾ, ਜਿਹੜਾ ਸੁੰਡੀ ਮੈਂ ਜਿਹੜਾ ਹੁਣ ਤੱਕ ਰਿਜ਼ਲਟ ਕੱਢਿਆ, ਜਿਹੜੀ ਸੁੰਡੀ ਆ ਤੁਸੀਂ ਐਂ ਲਾ ਲਓ, ਇੱਕ ਤਾਂ ਗਰਮੀ 'ਚ ਜਿਵੇਂ ਤੁਸੀਂ ਹਰੇਕ ਨੂੰ ਪਤਾ ਹੀ ਆ ਜਿਹੜਾ ਕਿਸਾਨ ਆ, ਰੂੜੀ 'ਤੇ ਵੀ ਸੁੰਡ ਪੈ ਜਾਂਦਾ ਚਿੱਟਾ, ਜੇ ਉਹਨੂੰ ਥੱਲੇ ਦੱਬਿਆ ਹੋਇਆ ਹੋਵੇ।
ਹਾਂ ਹਾਂ, ਹਾਂਜੀ। ਹੂੰ
ਜਦੋਂ ਇਹਨੂੰ ਆਪਾਂ ਪਰਾਲੀ ਨੂੰ ਦੱਬਾਂਗੇ, ਪਰਾਲੀ ਨੂੰ ਜਿਹੜੀ ਖਾਣ ਵਾਲੀ ਚੀਜ਼ ਆ ਉਹ ਤਾਂ ਸੁੰਡੀ ਖਾਊਗਾ ਜਾਂ ਸਿਉਂਕ ਖਾਊਗੀ ਉਹਨੂੰ।
ਠੀਕ ਹੈ। ਠੀਕ ਹੈ ਜੀ।
ਉਹ ਇਹ ਜਦੋਂ ਇਹਨੂੰ ਮਿੱਟੀ ਨਹੀਂ ਲੱਗੀ ਪਰਾਲੀ ਨੂੰ, ਇਹ ਪ੍ਰੋਪਰ ਉਵੇਂ ਪਈ ਰਹੂ।
ਹਾਂ
ਜਦੋਂ ਇਹਨੂੰ ਦੂਜਾ ਪਾਣੀ ਲੱਗ ਗਿਆ, ਇਹਦੇ ਉੱਤੋਂ ਦੀ ਪਾਣੀ ਲੰਘ ਗਿਆ, ਫਿਰ ਇਹ ਥੱਲੇ ਲੱਗ ਜਾਣੀ ਆ।
ਹਾਂ, ਹੂੰ, ਠੀਕ ਹੈ ਜੀ।
ਜਦੋਂ ਥੱਲੇ ਲੱਗ ਗਈ ਉਦੋਂ ਨੂੰ ਠੰਡ ਪੈ ਜਾਣੀ ਆ ਪੂਰੀ, ਮੁੜ ਕੇ ਇਹਦੇ 'ਚ ਕੁਛ ਨਹੀਂ ਪੈਂਦਾ।
ਹੂੰ ਅੱਜ ਇਹ ਪੰਜਾਹ ਦਿਨਾਂ ਦੀ ਹੋ ਗਈ, ਫਿਰ ਦੂਜਾ ਪਾਣੀ ਕਿੰਨੇ ਕੁ ਦਿਨਾਂ ਤੱਕ ਲਾਉਂਗੇ?
ਦੂਜਾ ਹਜੇ ਮੈਨੂੰ ਲੱਗਦਾ ਵੀ ਮੈਂ ਪੰਜ ਤੋਂ ਸੱਤ ਦਿਨਾਂ ਤਾਂ ਪੱਕੀ ਨੇ, ਜੇ ਆਹ ਮੌਸਮ ਖਰਾਬ ਰਿਹਾ ਤਾਂ ਫਿਰ ਦਸ ਦਿਨ ਹੋਰ ਲੰਘਾਊਂਗਾ।
ਦਸ ਦਿਨ ਹੋਰ ਲੱਗਣ, ਉਨੀ ਵਧੀਆ ਰਹੂ।
ਜਿੰਨਾ ਇਹਨੂੰ ਪਾਣੀ ਲੇਟ ਲਾਉਂਗੇ ਉਨੀ ਕਾਮਯਾਬ।
ਠੀਕ ਹੈ।
ਹੂੰ,
ਇੱਕ ਹੋਰ ਕਵਚਨ ਆਇਆ ਨਾਲ ਦੀ ਨਾਲ, ਕਹਿੰਦੇ ਵਾਹਣ ਤਾਂ ਤੱਪੜ ਫਰਸ਼ ਵਰਗਾ ਹੁੰਦਾ ਗਾ, ਇਹਦੀ ਜੜ ਕਿੱਥੇ ਬਣੂਗੀ, ਜੜ ਕਿੱਥੇ ਖੜੂ, ਕਿਵੇਂ ਕਣਕ ਡਿੱਗੂਗੀ?
ਹਾਂ ਜੀ। ਨਹੀਂ ਜੀ, ਡਿੱਗੂ ਡਿੱਗਣ ਦਾ ਪਤਾ ਕੀ ਕਾਰਨ ਆ?
ਹਾਂ ਹਾਂ
ਡਿੱਗਣ ਦਾ ਚਾਹੇ ਕੋਈ ਵੀ ਮਰਜ਼ੀ ਲਾ ਲਓ, ਸੁਪਰ ਸੀਡਰ ਵਾਲੀ ਲਾ ਲਓ, ਕੋਈ ਵੀ ਲਾ ਲਓ। ਵੈਸੇ ਮੈਂ ਤਾਂ ਬੀਜੀ ਵੀ ਨਹੀਂ ਜੀਰੋ ਡਰਿਲ ਵਾਲੀ ਤਾਂ ਕਦੇ।
ਹਾਂ।
ਤੇ ਇਹਦੇ 'ਚ ਇਹਦੀ ਜੜ ਆਟੋਮੈਟਿਕ ਹੀ, ਕਣਕ ਦੀ ਜੜ ਸਾਰਿਆਂ ਨੂੰ ਡੂੰਘੀ ਹੁੰਦੀ ਆ, ਕਣਕ ਦੀ ਜੜ ਨਾ ਲਗਭਗ ਤਿੰਨ ਫੁੱਟ ਡੂੰਘੀ ਬਣ ਜਾਂਦੀ ਆ।
ਅੱਛਾ
ਇਹਨੂੰ ਜਦੋਂ ਤੁਸੀਂ ਪਾਣੀ ਇਹ ਇੱਕ ਘੱਟ ਲਊਗੀ, ਇਹ ਸੈੱਲ ਨਹੀਂ ਗਮਾਉਂਦਾ ਵਾਹਣ।
ਅੱਛਾ, ਇਹ ਪਾਣੀ ਵੀ ਘੱਟ ਲਊਗੀ ਤੇ ਜੜ ਵੀ ਵੱਡੀ ਹੋਊ।
ਹਾਂ, ਜੜ ਵੱਡੀ ਹੋਊ, ਇਹ ਪਾਣੀ ਜਦੋਂ ਘੱਟ ਲੈਤਾ, ਇਹ ਪਾਣੀ ਨੇ ਕਣਕ ਡਿੱਗਦੀ ਹੁੰਦੀ ਆ, ਉਹ ਮਗਰੋਂ ਆ ਕੇ ਇਹਨੇ ਪਾਣੀ ਨਹੀਂ ਲੈਣਾ।
ਹੂੰ ਠੀਕ ਹੈ।
ਹਾਂ,
ਤੇ ਇਹ ਚੀਜ਼ ਆ ਬਾਈ। ਤੇ ਬਾਕੀ ਇਹਦੇ ਕੋਈ ਜਿਹੜੀ ਗੁੱਲੀ ਡੰਡਾ ਜਾਂ ਹੋਰ ਕੋਈ ਉਹਦੀ ਸਪਰੇਅ ਕੋਈ ਕਰਨ ਪਰ?
ਗੁੱਲੀ ਡੰਡੇ ਦੀ ਤਾਂ ਕਰੀ ਤਾਂ ਹੈਗੀ ਹੈ ਜਾਣੀ ਸਪਰੇਅ, ਜਾਣੀ ਗੁੱਲੀ ਡੰਡਾ ਦੂਜੀ ਸੁਪਰ ਸੀਡਰ ਵਾਲੀ ਨੂੰ ਇਹਦੇ 'ਚ ਬਹੁਤ ਜ਼ਿਆਦਾ ਘੱਟ ਆ, ਪਰ ਕਿਉਂ ਪਰ ਆਪਾਂ ਕੋਈ ਸਪਰੇਅ ਨਹੀਂ ਨਾ ਕਰੀ, ਪਰ ਨਹੀਂ ਕਰੀ ਸਪਰੇਅ।
ਹਾਂ, ਘੱਟ ਹੋਇਆ। ਅੱਛਾ,
ਆਪਣੇ ਤਾਂ ਤਿੰਨ ਸਾਲ ਹੋ ਗਏ ਨਾ ਬੀਜਦੇ ਨੂੰ, ਇਹ ਪਹਿਲੀ ਵਾਰ ਨਹੀਂ ਬੀਜੀ।
ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ।
ਹਾਂ,
ਤੇ ਤਜਰਬਾ ਜਿਹੜਾ ਪਿਛਲੇ ਤਿੰਨ ਸਾਲਾਂ ਤੋਂ ਹੋ ਰਿਹਾ ਨਾ
ਹਾਂ ਜੀ, ਹੋ ਰਿਹਾ। ਪਹਿਲਾਂ ਥੋੜਾ ਬੀਜਿਆ ਪਰ ਵੱਧ ਬੀਜਿਆ ਐਤਕੀ, ਜਾਣੀ ਲਗਭਗ ਸਾਰਾ ਹੀ ਬੀਜ ਲਿਆ। ਚਾਰ ਕੁ ਕਿੱਲੇ ਇਕੱਲੇ, ਤਿੰਨ ਕੁ ਉਹ ਬੀਜਿਆ ਸੁਪਰ ਸੀਡਰ ਦੇ।
ਸੁਪਰ ਸੀਡਰ ਵਾਲੇ।
ਹਾਂ, ਉਹ ਵੀ ਸੱਬੀ ਬਿਨਾਂ ਅੱਗ ਲਾਏ ਆ।
ਅੱਛਾ, ਇੱਕ ਵਾਰ ਹੁਣ ਦੁਬਾਰਾ ਆਪਾਂ ਥੋੜ੍ਹਾ ਜਿਹਾ ਦੱਸ ਦਈਏ ਬੀਜ ਕਿੰਨਾ ਪਾਇਆ ਸੀਗਾ ਇਹਦੇ ਵਿੱਚ।
ਵੀ ਇਹਦੇ 'ਚ ਜੇ ਪ੍ਰੋਪਰ ਬੀ ਪਈ ਆ, ਸਹੀ ਬੀ ਹੈਗਾ ਤਾਂ ਇਹਦੇ 'ਚ ਚਾਲੀ ਕਿੱਲੋ ਵੀ ਪੈਂਦਾ ਵੱਧ ਤੋਂ ਵੱਧ, ਪੈਂਤੀ ਤੋਂ ਲੈ ਕੇ ਚਾਲੀ।
ਹਾਂ, ਇੱਕ ਏਕੜ ਦਾ ਸਿੱਟਾ, ਜਿਵੇਂ ਯੂਰੀਆ ਦਾ ਸਿੱਟਾ ਦਿੰਦੇ ਆਪਾਂ ਉਵੇਂ ਸਿੱਟਾ ਦੇਣਾ ਗਾ।
ਹਾਂ ਹਾਂ, ਉਵੇਂ ਸਿੱਟਾ ਇਹਦਾ ਆਇਆ ਜਿਵੇਂ ਡਾਏ ਦਾ ਕੇਰਾਂ 'ਚ ਸਿੱਟਾ, ਕਣਕ ਦਾ ਦੋ ਵਾਰੀ 'ਚ, ਇਹਦਾ ਦੋ ਵਾਰੀ ਸਿੱਟਾ ਦਿੱਤਾ ਹੋਇਆ, ਕੇਰਾਂ ਉਧਰ ਨੂੰ ਕੇਰਾਂ ਉਧਰ ਨੂੰ।
ਹਾਂ, ਇਹਦਾ ਦੋ ਵਾਰ ਦਿੱਤਾ ਗਾ। ਠੀਕ ਹੈ, ਦੋਨੇ ਘੇਰਾ ਉਧਰ ਨੂੰ।
ਹੂੰ,
ਠੀਕ ਹੈ। ਆਹੋ, ਫਿਰ ਬੀਜ ਯਾਨੀ ਕਿ ਸਾਰੇ ਥਾਵੇਂ ਪੈ ਜਾਂਦਾ ਗਾ ਹਨਾ, ਕੋਈ ਥਾਂ ਨਹੀਂ ਰਹਿੰਦਾ ਹੈਗਾ।
ਵੀ ਸਾਰੇ ਥਾਂ ਪੈ ਜਾਂਦੇ। ਹਾਂ,
ਤੇ ਜਿਹੜੀ ਮੇਨ ਇੱਕ ਹੋਰ ਆਉਂਦਾ ਹੈਗਾ, ਕਹਿੰਦੇ ਵੀ ਇਹਨੂੰ ਰੇਤਲੀ ਜ਼ਮੀਨ ਦੇ ਵਿੱਚ ਹੀ ਬੀਜਣਾ ਕਿ ਡਾਕਰ ਦੇ ਵਿੱਚ, ਕਹਿੰਦੇ ਵੀ ਹੁੰਦੀ ਨਹੀਂ ਇਹ ਕਾਮਯਾਬ, ਕੀ ਗੱਲਬਾਤ ਹੈਗੀ?
ਦੇਖੋ ਜੀ, ਇੱਕ ਇਹ ਜੇ ਤੁਸੀਂ ਕਣਕ ਬੀਜਣੀ ਆ, ਕੋਈ ਵੀ ਕੰਮ ਕਰਨਾ ਇਹਨੂੰ ਐ ਮੰਨ ਲਓ ਵੀ ਜੇ ਹੁਣ ਤੁਸੀਂ ਗਾਹਾਂ ਨੂੰ ਬੀਜਣੀ ਤਾਂ ਐਤਕੀ ਮਿੱਥ ਲਓ ਝੋਨਾ ਲਾਉਣ ਵੇਲੇ।
ਹਾਂ, ਠੀਕ ਹੈ।
ਇੱਕ ਤਾਂ ਇਹ ਉਦੋਂ ਵੱਧ ਕਾਮਯਾਬ, ਜਾਣੀ ਇਦੋਂ ਵੀ ਵੱਧ ਜਿਹੜੀ ਕਾਮਯਾਬ ਤੁਹਾਨੂੰ ਉੱਥੇ ਵੀ ਦਿਖਾ, ਹੋਰ ਖੇਤ ਦੂਜੇ ਖੇਤ ਵੀ ਦਿਖਾ ਸਕਦਾ।
ਹਾਂ,
ਇਹਨੂੰ ਝੋਨੇ ਵੇਲੇ ਇੱਕ ਪਾਣੀ ਘੱਟ ਲਾਓ,
ਅੱਛਾ।
ਇੱਕ ਤਾਂ ਉਦੋਂ ਪਾਣੀ ਬਚ ਗਿਆ, ਇੱਕ ਉਦੋਂ ਝੋਨਾ ਨਹੀਂ ਡਿੱਗਦਾ।
ਹਾਂ ਹਾਂ,
ਇੱਕ ਜਦੋਂ ਇਹਨੂੰ ਤੁਸੀਂ ਨਾਲ ਦੀ ਨਾਲ ਉਹ ਕਰੋਗੇ, ਪਾਣੀ ਲਾਓਗੇ ਤੇ ਨਾਲ ਦੀ ਨਾਲ ਪਾਣੀ ਪੀਜੂ।
ਅੱਛਾ।
ਜਿੰਨਾ ਵਾਹਣ ਗਿੱਲਾ ਘੱਟ ਹੋਊ, ਸੁੱਕਾ ਹੋਊਗਾ, ਉਹਨੇ 'ਚ ਕਾਮਯਾਬ।
ਹਾਂ ਹਾਂ,
ਜੇ ਕਿਸੇ ਨੇ ਊਂ ਵੀ ਤੁਹਾਨੂੰ ਕਿਸੇ ਦਾ, ਵੈਸੇ ਤਾਂ ਆਪਾਂ ਤਾਂ ਕੱਦੂ ਨਹੀਂ ਨਾ ਕਰਦੇ, ਬਿਨਾਂ ਕੱਦੂ ਵਾਲਾ ਝੋਨਾ ਲਾਉਣੇ ਆ।
ਹੂੰ ਹੂੰ
ਜਿਹੜੇ ਕੱਦੂ ਵਾਲੇ 'ਚ ਕਹਿੰਦੇ ਪਾਣੀ ਖੜਦਾ, ਪਾਣੀ ਇਹਦੇ 'ਚ ਬਹੁਤ ਘੱਟ ਖੜਦਾ। ਇਹਨੇ ਕੀ ਕਰਨਾ, ਜਦੋਂ ਤੁਸੀਂ ਪਾਣੀ ਲਾਤਾ, ਕੁਛ ਵਾਹਣ ਨੇ ਲੈ ਲਿਆ, ਕੁਛ ਪਰਾਲੀ ਨੇ ਲੈ ਲਿਆ।
ਹੂੰ ਹੂੰ ਹੂੰ
ਇਹ ਆਪਾਂ ਨੂੰ ਵਹਿਮ ਹੀ ਹੋਏ ਵੇ ਕਿ ਇਹ ਮੇਰੇ ਖਿਆਲ 'ਚ ਤਜਰਬਾ ਤਾਂ ਕਿਸੇ ਨੇ ਬਹੁਤ ਘੱਟ ਨੇ ਕਰਿਆ ਹੋਊ, ਕਿਉਂ ਮੈਂ ਕਮੈਂਟਾਂ 'ਚ ਦੇਖਦਾ ਹੁੰਦਾ।
ਹੂੰ ਹੂੰ,
ਤੇ ਪਰ ਇਹ ਪਰਾਲੀ ਪਾਣੀ ਲੈ ਲੈਂਦੀ ਆ, ਕੁਛ ਵਾਹਣ ਲੈ ਜਾਂਦਾ, ਪਾਣੀ ਖਾ ਗਿਆ ਨਾਲ ਦੀ ਨਾਲ।
ਹਾਂ, ਹੂੰ,
ਉਦੋਂ ਬਾਅਦ ਇਹ ਪਰਾਲੀ ਵੀ ਹੌਲੀ ਹੌਲੀ ਪਾਣੀ ਛੱਡਦੀ ਆ, ਇਹ ਤਾਂ ਕਾਮਯਾਬ ਹੈ।
ਠੀਕ ਠੀਕ ਹੈ। ਤੇ ਗੱਲ ਘੁੰਮ ਘੁਮਾ ਕੇ ਉੱਥੇ ਹੀ ਆ ਜਾਂਦੀ ਹੈ ਬਾਈ।
ਪੀਲੀ ਨਹੀਂ ਪੈਂਦੀ, ਜਾਣੀ ਇਹ ਜਿਹੜੀ ਲੋਕ ਕਹਿੰਦੇ ਨਾ ਪੀਲੀ ਪੈਂਦੀ ਆ, ਪੀਲੀ ਨਹੀਂ ਪੈਂਦੀ।
ਹਾਂ, ਠੀਕ ਹੈ।
ਹੂੰ
ਤੇ ਗੱਲ ਉੱਥੇ ਹੀ ਆ ਜਾਂਦੀ ਹੈ ਘੁੰਮ ਘੁਮਾ ਕੇ। ਹੁਣ ਮੰਨ ਵੀ ਇਹ ਪਰਾਲ ਆ, ਦੇਖੋ ਕਿੰਨਾ ਪਰਾਲ ਜਿਹਦੇ ਵਿੱਚ ਬਹਿ ਗਿਆ ਨਾ, ਆਉਣ ਵਾਲੇ ਟਾਈਮ ਦੇ ਵਿੱਚ ਵਾਹਣ ਆ ਜਿਹੜਾ ਮਜ਼ਬੂਤ ਹੋ ਜੂ, ਤਕੜਾ ਹੋ ਜੂ ਤੇ ਵਾਹਣ ਦੇ ਵਿੱਚ ਪਲਾਈ ਰਹੂਗੀ।
ਹੂੰ ਹੂੰ ਹਾਂਜੀ,
ਤੇ ਤੁਸੀਂ ਜਦੋਂ ਅਗਲੀ ਵਾਰ ਝੋਨਾ ਵੱਢ ਕੇ ਕਣਕ ਦਾ ਸਿੱਟਾ ਦਿਓਗੇ, ਪੂਰਾ ਭਾਵੇਂ ਡਾਕਰ ਵਾਹਣ ਹੋਵੇ, ਤੇ ਉਹ ਵਾਹਣ ਨਾ ਪਾਣੀ ਸੋਡਾ ਦੂਜੇ ਵਾਹਣ ਨਾਲੋਂ ਐ ਮੈਂ ਕਹੂੰਗਾ ਡੂਢਾ ਦੁੱਗਣਾ ਪੀਊਗਾ।
ਹੂੰ, ਹਾਂਜੀ,
ਤੇ ਬਾਕੀ ਜਿਹੜੀ ਮੇਨ ਗੱਲ ਆ ਗਈ ਡਾਕਰ ਵਾਹਣ ਦੇ ਵਿੱਚ, ਜਿਹੜਾ ਜ਼ਿਆਦਾ ਡਾਕਰ ਵਾਹਣ ਆ ਨਾ, ਜਦੋਂ ਤੁਸੀਂ ਇਹਨੂੰ ਪਾਣੀ ਲਾਉਣਾ ਤਾਂ ਬਹੁਤ ਪਤਲੀ ਮਾਤਰਾ ਦੇ ਵਿੱਚ ਲਾਉਣਾ, ਵੀ ਕੋਲੇ ਖੜ੍ਹ ਕੇ ਲਾਉਣਾ, ਕਹਿਣ ਦਾ ਭਾਵ ਪਹਿਲਾ ਪਾਣੀ ਪੂਰਾ ਧਿਆਨ ਰੱਖਣ ਵਾਲੀ ਗੱਲ ਹੈ ਵੀ।
ਹੂੰ, ਹਾਂ, ਕੋਲੇ ਖੜ ਕੇ ਇਹਨੂੰ। ਇਹ ਅਸਲ ਵਿੱਚ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਜਦੋਂ ਝੋਨਾ ਬੀਜਦੇ ਆਪਾਂ, ਪਹਿਲਾਂ ਤਾਂ ਕਿਆਰਾ ਨਾ ਕਿੱਲੇ ਤੋਂ ਰੱਖੋ, ਅੱਧੇ ਕਿੱਲੇ ਦਾ ਕਿਆਰਾ ਰੱਖੋ, ਠੀਕ।
ਹਾਂਜੀ, ਬਿਲਕੁਲ। ਆ ਬਾਈ ਦੇ ਜਿਵੇਂ ਪਏ ਵੀ ਨੇ ਹਨਾ।
ਹਾਂ, ਅੱਧੇ ਕਿੱਲੇ ਦਾ ਕਿਆਰਾ ਰੱਖੋ। ਨੰਬਰ ਦੋ ਤੇ ਜੇ ਕਿਸੇ ਨੇ ਕੱਦੂ ਕਰਕੇ ਵੀ ਲਾਉਣਾ ਤਾਂ ਇਹਦੇ 'ਚ ਇੱਕ ਵਾਰੀ ਚੌ ਜੀ ਜ਼ਰੂਰ ਫੇਰ ਲਓ, ਇੱਕ ਹਲ ਨਹੀਂ ਹੁੰਦਾ ਚੌ, ਉਹ ਫੇਰ ਲਓ, ਫਿਰ ਤਾਂ ਉਹ ਸੌ ਪਰਸੈਂਟ ਗਾਰੰਟੀ ਆ, ਪਾਣੀ ਖੜਦਾ ਹੀ ਨਹੀਂ।
ਹਾਂ, ਹਾਂਜੀ ਹਾਂਜੀ, ਹਾਂ, ਹੂੰ,
ਫਿਰ ਉਹਨੇ ਹੁਣ ਉਹ ਕਣਕ ਵੀ ਕਾਮਯਾਬ, ਉਹ ਚੌ ਵਾਲੀ ਕਾਹਤੋਂ ਕਾਮਯਾਬ ਹੁੰਦੀ ਹੈ? ਕਦੇ ਵੀ ਤੁਸੀਂ ਦੇਖਿਆ ਹੋਊ, ਲੋਕਾਂ ਨੇ ਸਾਰਿਆਂ ਨੇ ਕਰਿਆ ਵਾ ਤਜਰਬਾ ਚੌ ਵਾਲਾ, ਉੱਥੇ ਕਣਕ ਵੱਡੀ ਹੋਊ ਜਿੱਥੋਂ ਦੀ ਉਹ ਲੰਘਿਆ ਹੋਊ।
ਹਾਂਜੀ, ਹਾਂ,
ਦੂਜੇ ਥਾਂ ਛੋਟੀ ਲੀਹਾਂ ਹੋਣਗੀਆਂ।
ਹੂੰ ਹੂੰ ਹੂੰ
ਬਸ ਇਹੀ ਹੁੰਦਾ, ਉਹਨੂੰ ਪਾਣੀ ਦੀ ਸੈੱਲ ਮਿਲਣੀ ਚਾਹੀਦੀ ਹੈ, ਕਣਕ ਨੂੰ ਪਾਣੀ ਨਹੀਂ ਚਾਹੀਦਾ ਜਾਣੀ।
ਹੂੰ ਠੀਕ ਹੈ,
ਇਹ ਪਾਣੀ ਦੀ ਫਸਲ ਨਹੀਂ, ਇਹ ਬਰਾਨੀ ਫਸਲ ਹੈ।
ਠੀਕ ਹੈ। ਤੇ ਵੀਰੇ ਕਾਲੇ, ਇੱਕ ਵਾਰ ਆਪਣਾ ਸ਼ੁਭ ਨਾਮ ਜ਼ਰੂਰ ਦੱਸ ਦਿਓ।
ਮੇਰਾ ਨਾਮ ਜੀ ਬਚਿੱਤਰ ਸਿੰਘ ਕਾਲਾ, ਪਿੰਡ ਪੱਤੀ ਸਿਗਵਾਂ, ਜ਼ਿਲ੍ਹਾ ਬਰਨਾਲਾ।
ਜੀ ਜੀ
ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਸੌ ਸੰਤਾਲੀ ਚੁਤਾਲੀ ਨੌ ਸੌ ਬਿਆਸੀ।
ਜੀ ਜੀ
ਜਦੋਂ ਮਰਜ਼ੀ ਕਾਲ ਕਰਕੇ ਇਹਦੇ ਬਾਰੇ ਪੁੱਛ ਸਕਦਾ, ਜੇ ਕਿਸੇ ਨੇ ਬੀਜੀ ਆ ਤੇ ਜਾਂ ਗਾਹਾਂ ਨੂੰ ਬੀਜ ਜਾਂ ਗਾਹਾਂ ਨੂੰ ਬੀਜਣੀ ਆ।
ਜੀ ਬਾਈ, ਠੀਕ ਹੈ। ਤੇ ਅੱਜ ਆਪਾਂ ਬਾਈ ਦੀ ਦੂਜੀ ਵੀਡੀਓ ਪਾਤੀ ਤੇ ਤੀਜੀ ਵੀਡੀਓ ਆਪਾਂ ਫੇਰ ਦੁਬਾਰਾ ਝਾੜ ਤੱਕ ਕੋਈ ਐਵੇਂ ਲਗਾਤਾਰ ਪੈਣਗੀਆਂ ਹਨਾ।
ਹੂੰ ਹੂੰ ਹਾਂਜੀ ਹਾਂ ਹਾਂ ਪਾਵਾਂਗੇ ਲਾਜ਼ਮੀ।
ਤੇ ਬਾਈ ਨੇ ਟਾਈਮ ਦਿੱਤਾ, ਬਾਈ ਜੀ ਬਹੁਤ ਬਹੁਤ ਧੰਨਵਾਦ। ਤੇ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਡੇ ਕੋਲ ਪਹੁੰਚੇ ਤੇ ਲੋਕਾਂ ਨੂੰ ਜਾਣਕਾਰੀ ਦਿੱਤੀ ਤੁਹਾਡੇ ਚੈਨਲ ਮੀਡੀਅਮ ਰਾਹੀਂ।
ਜੀ ਜੀ ਤੇ ਵੀਡੀਓ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਅਗਲੀ ਵਾਰ ਉਹ ਕੁਐਸਚਨ ਆਪਾਂ ਦੁਬਾਰਾ ਫੇਰ ਬਾਈ ਕੋਲੇ ਰੱਖਾਂਗੇ ਵੀ ਗਾਹਾਂ ਕਿਹੜੀ ਸਪਰੇਅ ਕਰ ਰਿਹਾ, ਤੇਲੇ ਵਾਲੀ ਕਰ ਰਿਹਾ, ਉੱਲੀ ਨਾਸ ਕਰ ਰਿਹਾ, ਕੀ ਕਰ ਰਿਹਾ ਹੈਗਾ।
ਹੂੰ ਹੂੰ।
ਤੇ ਬਾਈ ਨਾਲ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਤੀਜੀ ਵੀਡੀਓ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਜੀ।